ਬਹੁਤ ਹੀ ਜ਼ਾਲਮ ਸ਼ਾਸਕ ਹੋਇਆ ਗੁਰੂ ਤੇਗ ਬਹਾਦਰ ਜੀ ਸਮੇਂ ਦਾ ਔਰੰਗਜ਼ੇਬ। ਉਹਦੇ ਬਾਰੇ ਦੱਸਿਆ ਗਿਆ, ਸਮਾਂ ਸੀ ਸਾਲ 1659 ਈਸਵੀ ਦਾ। ਦਿੱਲੀ ਦੇ ਤਖਤ ਤੇ ਬੈਠਣ ਲਈ ਇੱਕ ਸ਼ਹਿਜ਼ਾਦਾ ਹਕੂਮਤ ਦੀ ਲਾਲਸਾ ਵੱਸ ਇੰਨਾ ਨਿਰਦਈ ਬਣ ਗਿਆ ਕਿ ਉਸਨੇ ਆਪਣੇ ਬਾਦਸ਼ਾਹ ਪਿਤਾ ਨੂੰ ਹੀ ਕੈਦ ਕਰ ਲਿਆ ਅਤੇ ਆਪਣੇ ਭਰਾਵਾਂ ਨੂੰ ਮਾਰ ਕੇ ਸਿੰਘਾਸਨ ਹਾਸਲ ਕੀਤਾ। ਇਹ ਸ਼ਹਿਜ਼ਾਦਾ ਸੀ ਔਰੰਗਜ਼ੇਬ। ਉਸ ਦਿਨ ਤੋਂ ਹੀ ਹਿੰਦੁਸਤਾਨ ਨੂੰ ਜ਼ੁਲਮ ਦੇ ਕਾਲੇ ਬੱਦਲਾਂ ਨੇ ਘੇਰ ਲਿਆ। ਔਰੰਗਜ਼ੇਬ ਦੀ ਸੋਚ ਬੜੀ ਸਪਸ਼ਟ ਸੀ, ਇੱਕ ਰਾਜ, ਇੱਕ ਧਰਮ। ਕਿਹੜੀ ਸੋਚ ਸੀ ਉਹਨਾਂ ਦੀ? ਇੱਕ ਰਾਜ, ਇੱਕੋ ਹੀ ਧਰਮ। ਜੇ ਮੁਸਲਮਾਨ ਸੀ ਤਾਂ ਸਾਰੇ ਮੁਸਲਮ ਧਰਮ ਦੇ ਲੋਕ ਹੀ ਹੋਣਗੇ, ਬਾਕੀ ਨੂੰ ਉਹ ਬਰਦਾਸ਼ਤ ਨਹੀਂ ਕਰਦਾ ਸੀ। ਮੱਲੋ ਮੱਲੀ ਜਬਰੀ ਜਿਹੜੇ ਹੋਰ ਧਰਮਾਂ ਦੇ ਲੋਕ ਸੀ, ਉਹਨਾਂ ਨੂੰ ਉਹਨੇ ਮੁਸਲਮਾਨ ਬਣਾਇਆ। ਉਸਨੇ ਇਰਾਦਾ ਕਰ ਲਿਆ ਸੀ ਕਿ ਭਾਰਤ ਦੇ ਸਾਰੇ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣਾ ਹੈ। ਗੈਰ ਮੁਸਲਮਾਨ, ਜਿਹੜੇ ਮੁਸਲਮਾਨ ਨਹੀਂ ਸੀ, ਉਹਦਾ ਇਰਾਦਾ ਅਪਣਾ ਲਿਆ ਸੀ ਉਹਨੇ ਵੀ, ਵੀ ਉਹਨਾਂ ਨੂੰ ਮੁਸਲਮਾਨ ਬਣਾਉਣਾ ਹੈ। ਇਸ ਲਈ ਆਸ਼ੇ ਨਾਲ ਹੁਕਮ ਜਾਰੀ ਹੋਇਆ ਕਿ ਫੌਜ ਵਿੱਚ ਹੁਣ ਸਿਰਫ ਮੁਸਲਮਾਨ ਹੀ ਰਹਿ ਸਕਣਗੇ। ਗੈਰ ਮੁਸਲਮਾਨ ਸਿਪਾਹੀ ਜੋ ਆਪਣੀ ਜਾਨ ਦੇ ਕੇ ਵੀ ਹਕੂਮਤ ਦੀ ਸੁਰੱਖਿਆ ਲਈ ਤੈਨਾਤ ਸਨ, ਉਹਨਾਂ ਅੱਗੇ ਮੁਸ਼ਕਲ ਚੋਣ ਸੀ, ਧਰਮ ਛੱਡ ਦੇ ਕਿ ਰੁਜ਼ਗਾਰ। ਹੁਕਮਾਂ ਦੀ ਲੜੀ ਇੱਥੇ ਵੀ ਨਹੀਂ ਰੁਕੀ ਸੀ। ਜ਼ਿਮੀਂਦਾਰ, ਨੰਬਰਦਾਰ ਅਤੇ ਸਰਕਾਰੀ ਅਧਿਕਾਰੀ ਸਭਨਾਂ ਲਈ ਮੁਸਲਮਾਨ ਹੋਣਾ ਲਾਜ਼ਮੀ ਕਰ ਦਿੱਤਾ ਗਿਆ। ਇੱਜ਼ਤ।